ਬਾਈ ਜੀ, ਆਹ ਵੀਡੀਓ ਥੋੜਾ ਜਿਹਾ ਸਮਾਂ ਕੱਢ ਕੇ ਜ਼ਰੂਰ ਦੇਖ ਲਿਓ, ਕਿਉਂਕਿ ਜਿਨ੍ਹਾਂ ਜਿਨ੍ਹਾਂ ਦੇ ਜਵਾਕ ਮੋਬਾਈਲ ਦਾ ਖਹਿੜਾ ਨਹੀਂ ਛੱਡਦੇ, ਸਾਰਾ ਸਾਰਾ ਦਿਨ ਮੋਬਾਈਲ 'ਚ ਗੇਮਾਂ ਖੇਡਦੇ ਆ, ਕਿਤੇ ਤੁਹਾਡੇ ਨਾਲ ਨਾ ਆ ਕੁਝ ਬਣ ਜੇ, ਕਿਤੇ ਤੁਹਾਡਾ ਬੈਂਕ ਦਾ ਖਾਤਾ ਨਾ ਖਾਲੀ ਹੋ ਜਾਵੇ, ਮੁੜ ਕੇ ਲੰਘਿਆ ਵੇਲਾ ਬਾਈ ਜੀ ਹੱਥ ਨਹੀਂ ਆਉਣਾ। ਹਾਂਜੀ, ਕੀ ਹਾਲ ਚਾਲ ਨੇ ਭਰਾਵੋ? ਤੁਹਾਡੇ ਸਾਹਮਣੇ ਹਾਜ਼ਰ ਹੋਏ ਆ ਇੱਕ ਹੋਰ ਸੱਚੀ ਕਹਾਣੀ ਲੈ ਕੇ। ਆਹ ਕਹਾਣੀ ਉਹਨਾਂ ਜਵਾਕਾਂ ਦੇ ਮਾਂ-ਪਿਓ ਜ਼ਰੂਰ ਸੁਣ ਲੈਣ ਜਿਹੜੇ ਜਵਾਕਾਂ ਨੂੰ ਮੋਬਾਈਲ ਫੜਾ ਛੱਡਦੇ ਆ, ਜਵਾਕ ਮੋਬਾਈਲ 'ਚ ਗੇਮਾਂ ਖੇਡੀ ਜਾਂਦੇ ਆ ਜਾਂ ਕਾਰਟੂਨ ਦੇਖੀ ਜਾਂਦੇ ਆ। ਪੰਦਰਾਂ ਸਤੰਬਰ ਤੇ ਦੋ ਹਜ਼ਾਰ ਪੱਚੀ ਨੂੰ ਇਹ ਘਟਨਾ ਵਾਪਰੀ ਆ। ਉੱਤਰ ਪ੍ਰਦੇਸ਼ ਦੀ ਰਾਜਧਾਨੀ ਲਖਨਊ ਦੀ ਇਹ ਘਟਨਾ ਆ। ਲਖਨਊ ਦੇ ਨਜ਼ਦੀਕ ਦੇ ਇੱਕ ਪਿੰਡ ਪੈਂਦਾ ਹੁੰਦਾ ਤੇ ਉਸ ਪਿੰਡ ਦੇ ਵਿੱਚ ਇੱਕ ਕਿਸਾਨ ਰਹਿੰਦਾ ਜਿਹਦਾ ਨਾਮ ਹੁੰਦਾ ਰਕੇਸ਼ ਚੰਦ। ਦੋ ਉਹਦੇ ਜਵਾਕ ਹੁੰਦੇ ਆ, ਇੱਕ ਉਹਦਾ ਬੇਟਾ ਹੁੰਦਾ, ਇੱਕ ਉਹਦੀ ਬੇਟੀ ਹੁੰਦੀ ਹੈ। ਜਿਹੜਾ ਬੇਟਾ ਹੁੰਦਾ ਉਹ ਤੇਰਾਂ ਕੁ ਸਾਲਾਂ ਦਾ ਹੁੰਦਾ, ਅਸ਼ੂ ਯਾਦਵ ਕੁਮਾਰ, ਤੇ ਜਿਹੜੀ ਉਹਦੀ ਬੇਟੀ ਹੁੰਦੀ ਅੱਠ ਸਾਲਾਂ ਦਾ, ਨਾਂ ਗੁਣਗੁਣ ਹੁੰਦਾ। ਹੁਣ ਜਿਹੜਾ ਰਕੇਸ਼ ਚੰਦ ਸੀਗਾ ਇਹ ਵੀ ਅਨਪੜ੍ਹ ਸੀਗਾ, ਜਿਹੜੀ ਇਹਦੀ ਘਰ ਵਾਲੀ ਸੀ ਉਹ ਵੀ ਅਨਪੜ੍ਹ ਸੀਗੀ। ਹੁਣ ਇਹਨਾਂ ਦੇ ਘਰ 'ਚ ਸਿਰਫ ਇੱਕ ਹੀ ਮੋਬਾਈਲ ਸੀਗਾ, ਸਾਰਾ ਟੱਬਰ ਉਹੀ ਮੋਬਾਈਲ ਵਰਤਦਾ ਸੀ, ਇੱਕੋ ਹੀ ਉਹਦੇ 'ਚ ਸਿਮ ਸੀਗੀ। ਚਲੋ ਜੀ, ਇਹਨਾਂ ਦੇ ਮੁੰਡੇ ਨੇ ਸਕੂਲੋਂ ਆਇਆ ਕਰਨਾ, ਅਸ਼ੂ ਯਾਦਵ ਨੇ, ਤੇਰਾਂ ਕੁ ਸਾਲਾਂ ਦੀ ਉਮਰ ਸੀ, ਛੇਵੀਂ ਕਲਾਸ 'ਚ ਪੜ੍ਹਦਾ ਸੀਗਾ। ਆਉਂਦਿਆਂ ਸਾਰ ਬਸ ਉਹਨੇ ਮੋਬਾਈਲ ਨੂੰ ਚਿੰਬੜ ਜਾਇਆ ਕਰਨਾ। ਕਦੇ ਮੋਬਾਈਲ ਲੈ ਕੇ ਉਹਨੇ ਕਿਹੜੇ ਕਮਰੇ 'ਚ ਬਹਿ ਜਾਇਆ ਕਰਨਾ, ਕਦੇ ਇੱਕ ਇਹਨਾਂ ਦੇ ਉੱਪਰ ਚੁਬਾਰਾ ਪਿਆ ਸੀ, ਕਿਤੇ ਚੁਬਾਰੇ 'ਚ ਜਾ ਕੇ ਬਹਿ ਜਾਇਆ ਕਰਨਾ, ਤੇ ਬਸ ਮੋਬਾਈਲ ਦਾ ਨਹੀਂ ਸੀ ਖਹਿੜਾ ਛੱਡਦਾ। ਜੇ ਰੋਟੀ ਵੀ ਖਾਂਦਾ ਸੀ ਤਾਂ ਵੀ ਮੋਬਾਈਲ ਕੋਲ ਰੱਖ ਕੇ ਰੋਟੀ ਖਾਂਦਾ ਸੀਗਾ। ਚਲੋ ਜੀ, ਹੁਣ ਮਾਂ ਪਿਓ ਜਦੋਂ ਤਿੰਨ ਚਾਰ ਮਹੀਨੇ ਆ ਕੁਛ ਦੇਖਿਆ, ਮਾਂ ਪਿਓ ਬੜਾ ਦੁਖੀ ਹੋ ਗਿਆ। ਉਹ ਕਹਿੰਦੇ ਵੀ ਕਾਕਾ, ਵੀ ਸਕੂਲੋਂ ਆਉਂਦਿਆਂ ਸਾਰ ਤੂੰ ਮੋਬਾਈਲ ਚੱਕ ਲੈਣਾ, ਤੂੰ ਪੜ੍ਹਦਾ ਕਦੋਂ ਆ? ਅੱਗੋਂ ਇਹ ਜਵਾਕ ਕਹਿੰਦਾ ਕਹਿੰਦਾ ਵੀ ਮੈਂ ਪੜ੍ਹਦਾ ਹੀ ਮੋਬਾਈਲ ਤੇ ਆ, ਮੇਰਾ ਤਾਂ ਸਾਰਾ ਸਕੂਲ ਦਾ ਕੰਮ ਹੀ ਮੋਬਾਈਲ ਤੇ ਆਉਂਦਾ, ਮੈਂ ਤਾਂ ਕੋਈ ਦਸ ਪੰਦਰਾਂ ਮਿੰਟ ਕਾਰਟੂਨ ਦੇਖਦਾ, ਉਸ ਤੋਂ ਬਾਅਦ ਤਾਂ ਮੈਂ ਸਕੂਲ ਦਾ ਕੰਮ ਕਰਦਾ। ਹੁਣ ਮਾਂ ਪਿਓ ਵੀ ਅਨਪੜ੍ਹ, ਮਾਂ ਪਿਓ ਦੀ ਜਾਣੇ ਬਲਾ ਵੀ ਕੀ ਪਤਾ ਕੀ ਕਰਦਾ, ਮਾਂ ਪਿਓ ਦੇ ਭਾਣੇ ਵੀ ਇਹ ਪੜ੍ਹਦਾ ਹੀ ਆ। ਚਲੋ ਜੀ, ਉਸ ਤੋਂ ਬਾਅਦ ਕੀ ਹੁੰਦਾ ਵੀ ਸਕੂਲ ਦੀ ਫੀਸ ਭਰਨੀ ਹੁੰਦੀ ਆ ਤੇ ਇੱਕ ਰਕੇਸ਼ ਚੰਦ ਦੀ ਘਰਵਾਲੀ ਬਿਮਾਰ ਹੁੰਦੀ ਆ, ਉਹਦੀ ਦਵਾਈ ਦਵਾਈ ਲਿਆਉਣੀ ਹੁੰਦੀ ਆ, ਤੇ ਰਕੇਸ਼ ਚੰਦ ਆਪਦੇ ਘਰੇ ਕਹਿ ਜਾਂਦਾ ਆਪਦੀ ਘਰਵਾਲੀ ਨੂੰ ਕਿ ਮੈਨੂੰ ਚੈੱਕ ਬੁੱਕ ਕੱਢ ਕੇ ਦੇ, ਮੈਂ ਜਾ ਕੇ ਯੂਨੀਅਨ ਬੈਂਕ ਦੇ ਵਿੱਚੋਂ ਵੀਹ ਹਜ਼ਾਰ ਰੁਪਈਆ ਕਢਾ ਕੇ ਲਿਆਉਣਾ, ਵੀ ਨਾਲੇ ਜਵਾਕਾਂ ਦੀ ਫੀਸ ਭਰ ਦਿਆਂਗੇ, ਨਾਲੇ ਤੇਰੀ ਦਵਾਈ ਲੈ ਆਵਾਂਗੇ। ਚਲੋ ਜੀ, ਰਕੇਸ਼ ਚੰਦ ਉਹ ਚੈੱਕ ਬੁੱਕ ਚੱਕਦਾ, ਜਾ ਕੇ ਬੈਂਕ ਜਾਂਦਾ ਤੇ ਬੈਂਕ ਜਾ ਕੇ ਕਿਸੇ ਬੈਂਕ ਅਧਿਕਾਰੀ ਤੋਂ ਚੈੱਕ ਭਰਾ ਕੇ ਤੇ ਕੈਸ਼ੀਅਰ ਨੂੰ ਫੜਾ ਦਿੰਦਾ। ਹੁਣ ਜਦੋਂ ਕੈਸ਼ੀਅਰ ਨੇ ਉਹ ਵੀਹ ਹਜ਼ਾਰ ਦਾ ਚੈੱਕ ਵੇਖਿਆ, ਕੈਸ਼ੀਅਰ ਦਾ ਰੰਗ ਉੱਡ ਗਿਆ ਵੀ ਬੰਦੇ ਦਿਮਾਗ 'ਚ ਫਰਕ ਪਿਆ ਹੋਇਆ, ਵੀ ਖਾਤੇ 'ਚ ਤੇ ਘੁੱਗੂ ਬੋਲਣ ਡਏ ਆ ਤੇ ਇਹ ਵੀਹ ਹਜ਼ਾਰ ਦਾ ਮਾਂ ਦਾ ਪੁੱਤ ਚੈੱਕ ਭਰੀ ਬੈਠਾ। ਕੈਸ਼ੀਅਰ ਨੇ ਹੱਸ ਕੇ ਕਿਹਾ, ਜਨਾਬ ਤੁਹਾਡੇ ਖਾਤੇ ਦਾ ਜ਼ੀਰੋ ਬੈਲੈਂਸ ਆ, ਤੁਸੀਂ ਕਿੱਧਰ ਵੀਹ ਹਜ਼ਾਰ ਦਾ ਚੈੱਕ ਭਰੀ ਜਾਂਦੇ ਜੇ? ਰਕੇਸ਼ ਚੰਦ ਉੱਥੇ ਕੈਸ਼ੀਅਰ ਨਾਲ ਬਹਿਸਣ ਲੱਗ ਗਿਆ ਵੀ ਬਾਈ ਮੇਰੇ ਖਾਤੇ 'ਚ ਤੇਰਾਂ ਲੱਖ ਰੁਪਈਆ ਪਿਆ, ਤੂੰ ਕਹਿੰਦਾ ਦੁੱਕੀ ਨਹੀਂ ਹੈਗੀ ਵਿੱਚ। ਕੈਸ਼ੀਅਰ ਕਹਿੰਦਾ ਵੀ ਖਾਤੇ 'ਚ ਪੈਸੇ ਨਹੀਂ ਹੈਗੇ। ਚਲੋ ਜੀ, ਇਹ ਬਹਿਸੋ ਬਸਾਈ ਹੋਈ, ਫਿਰ ਅਨਪੜ੍ਹ ਬੰਦਾ ਤੁਹਾਨੂੰ ਤਾਂ ਬਹਿਸ ਹੀ ਸਕਦਾ ਹੁੰਦਾ ਹਨਾ। ਪਿੱਛੇ ਏਡੀ ਲੰਮੀ ਲਾਈਨ ਲੱਗੀ ਹੋਈ। ਕੈਸ਼ੀਅਰ ਕਹਿੰਦਾ ਵੀ ਮੇਰੇ ਨਾਲ ਨਾ ਮੱਥਾ ਖਪਾਈ ਕਰ, ਤੂੰ ਜਾ ਕੇ ਬੈਂਕ ਮੈਨੇਜਰ ਨਾਲ ਗੱਲ ਕਰ, ਪਿੱਛੇ ਤੇਰੇ ਕਸਟਮਰ ਬਹੁਤ ਖੜੇ ਆ, ਸਾਈਡ ਤੇ ਹੋ। ਚਲੋ ਜੀ, ਤੂੰ ਤੂੰ ਤੇ ਮੈਂ ਮੈਂ, ਮੁੜ ਕੇ ਬੈਂਕ ਦਾ ਗਾਰਡ ਆਇਆ, ਬਾਹੋਂ ਫੜ ਕੇ ਜਾ ਕੇ ਬੈਂਕ ਮੈਨੇਜਰ ਕੋਲ ਲੈ ਗਿਆ ਰਕੇਸ਼ ਚੰਦ ਨੂੰ। ਰਕੇਸ਼ ਚੰਦ ਬੈਂਕ ਮੈਨੇਜਰ ਕੋਲੇ ਬਹਿੰਦਾ, ਪਾਣੀ ਪੂਣੀ ਪਿਆਉਂਦਾ, ਠੰਡਾ ਕਰਦਾ, ਮੁੜ ਕੇ ਖਾਤੇ ਦੀ ਸਟੇਟਮੈਂਟ ਕੱਢ ਕੇ ਦੇਖਦਾ ਤੇ ਬੈਂਕ ਮੈਨੇਜਰ ਕਹਿੰਦਾ, ਭਾਈ ਪਿਛਲੇ ਤਿੰਨਾਂ ਚਾਰਾਂ ਮਹੀਨਿਆਂ ਦੇ ਵਿੱਚ ਘੱਟੋ ਘੱਟ ਚਾਰ ਸੌ ਤੋਂ ਵੱਧ ਟ੍ਰਾਂਜੈਕਸ਼ਨ ਵੱਜ ਚੁੱਕੀ ਹੈ। ਅਲੱਗ-ਅਲੱਗ ਐਪਾਂ ਦੀਆਂ ਗੇਮਾਂ ਨਾਲ ਤੁਹਾਡਾ ਖਾਤਾ ਕਨੈਕਟ ਹੋ ਚੁੱਕਿਆ ਤੇ ਚਾਰ ਸੌ ਤੋਂ ਵੱਧ ਟ੍ਰਾਂਜੈਕਸ਼ਨਾਂ ਹੋਈਆਂ ਨੇ। ਤਿੰਨ ਚਾਰ ਦਿਨ ਪਹਿਲਾਂ ਵੀ ਪੰਜਾਹ ਹਜ਼ਾਰ ਦੀ ਟ੍ਰਾਂਜੈਕਸ਼ਨ ਕੀਤੀ ਗਈ ਹੈ, ਤੁਹਾਡੇ ਖਾਤੇ 'ਚ ਇੱਕ ਰੁਪਈਆ ਵੀ ਨਹੀਂ ਹੈਗਾ। ਜਦੋਂ ਬਈ ਰਕੇਸ਼ ਚੰਦ ਨੂੰ ਬੈਂਕ ਮੈਨੇਜਰ ਨੇ ਨਹੀਂ ਗੱਲ ਕੀ, ਰਕੇਸ਼ ਚੰਦ ਨੂੰ ਧਰਤੀ ਵੇਲ ਨਾ ਦੇਵੇ ਵੀ ਮੇਰੇ ਨਾਲ ਬਣ ਕੀ ਗਿਆ, ਵੀ ਮੈਂ ਤਾਂ ਜ਼ਮੀਨ ਵੇਚ ਕੇ ਤੇਰਾਂ ਲੱਖ ਰੁਪਈਆ ਬੈਂਕ 'ਚ ਧਰਿਆ ਸੀਗਾ ਤੇ ਪੈਸਾ ਗਿਆ ਤੇ ਗਿਆ ਕਿੱਧਰ। ਰਕੇਸ਼ ਚੰਦ ਸਾਰਾ ਦਿਨ ਘਰ ਨਹੀਂ ਜਾਂਦਾ, ਟੈਨਸ਼ਨ 'ਚ ਕਦੇ ਐਂ ਨੂੰ ਤੁਰਿਆ ਫਿਰਦਾ, ਕਦੇ ਐਂ ਨੂੰ ਤੁਰਿਆ ਫਿਰਦਾ, ਕਦੇ ਕਿਹੜੀ ਰੇਹੜੀ ਤੇ ਬਹਿ ਕੇ ਚਾਹ ਪੀ ਲਿਆ ਕਰੇ, ਕਦੇ ਕੀ ਕਰਿਆ ਕਰੇ। ਉਹਨੂੰ ਐ ਸੀਗਾ ਕਿ ਮੈਂ ਘਰੇ ਹੁਣ ਆਪਦੀ ਘਰ ਵਾਲੀ ਸਾਹਮਣੇ ਕੀ ਮੂੰਹ ਲੈ ਕੇ ਜਾਵਾਂਗੀ, ਆਪਣੇ ਨਾਲ ਬਣ ਕੀ ਗਿਆ। ਇੱਕ ਅਨਪੜ੍ਹ ਬੰਦਾ, ਉਹਦੀ ਬਲਾ ਜਾਣੇ ਵੀ ਗੇਮਾਂ 'ਚ ਕਿਵੇਂ ਪੈਸੇ ਉੱਡਦੇ ਆ, ਕਿਵੇਂ ਕਨੈਕਟ ਹੁੰਦੇ ਆ, ਉਹਨੂੰ ਹੁਣ ਸਮਝ ਨਾ ਆਵੇ, ਹੱਥਾਂ ਪੈਰਾਂ ਦੀ ਪੈ ਗਈ ਵੀ ਮੇਰੇ ਨਾਲ ਬਣ ਕੀ ਗਿਆ। ਚਲੋ ਜੀ, ਸ਼ਾਮ ਦੇ ਕਰੀਬ ਪੰਜ ਵਜੇ ਇਹ ਆਪਦੇ ਘਰ ਪਹੁੰਚਦਾ। ਜਾ ਕੇ ਘਰ ਵਾਲੀ ਨੂੰ ਕਹਿੰਦਾ ਵੀ ਆਪਣੇ ਨਾਲ ਤਾਂ ਬਹੁਤ ਵੱਡਾ ਧੋਖਾ ਹੋ ਗਿਆ, ਆਪਣੇ ਖਾਤੇ 'ਚੋਂ ਸਾਰੇ ਪੈਸੇ ਉੱਡ ਗਏ, ਆਪਣੇ ਖਾਤੇ 'ਚ ਇੱਕ ਰੁਪਈਆ ਵੀ ਨਹੀਂ ਹੈਗਾ, ਮੈਂ ਬੈਂਕ ਮੈਨੇਜਰ ਨਾਲ ਸਾਰੀ ਗੱਲ ਕਰਕੇ ਆਇਆ। ਘਰ ਵਾਲੀ ਕਹਿੰਦੀ ਵੀ ਇਹ ਕਿਵੇਂ ਹੋ ਸਕਦਾ? ਅੱਗੋਂ ਰਕੇਸ਼ ਚੰਦ ਕਹਿੰਦਾ, ਭਾਈ ਬੈਂਕ ਵਾਲੇ ਤੇ ਇਹ ਗੱਲ ਕਹਿੰਦੇ ਆ ਵੀ ਚਾਰ ਸੌ ਤੋਂ ਵੱਧ ਤੁਸੀਂ ਪੈਸੇ ਭੇਜੇ ਆ, ਗੇਮਾਂ ਗੂਮਾਂ ਖੇਡਦੇ ਆ ਤੁਸੀਂ ਕੋਈ, ਤੁਹਾਡੇ ਪੈਸੇ ਉੱਡ ਗਏ। ਹੁਣ ਘਰ ਵਾਲੀ ਦੇ ਦਿਮਾਗ 'ਚੋਂ ਗੱਲ ਵੱਜੀ ਵੀ ਆਪਣਾ ਮੁੰਡਾ ਖਹਿੜਾ ਨਹੀਂ ਛੱਡਦਾ ਮੋਬਾਈਲ ਦਾ, ਵੀ ਕਿਤੇ ਆਪਣੇ ਮੁੰਡੇ ਕੋਲੋਂ ਨਾ ਇਹ ਕੰਮ ਹੋ ਗਿਆ ਹੋਵੇ। ਹੁਣ ਮੁੰਡਾ ਗਿਆ ਸੀਗਾ ਟਿਊਸ਼ਨ ਤੇ ਪੰਜ ਵਜੇ। ਚਲੋ ਜੀ, ਰਕੇਸ਼ ਚੰਦ ਦੀ ਘਰ ਵਾਲੀ ਨੇ ਪਿੱਛੋਂ ਟੀਚਰ ਨੂੰ ਫੋਨ ਕਰਤਾ ਵੀ ਸਾਡੇ ਮੁੰਡੇ ਨੂੰ ਮਾੜਾ ਜਿਹਾ ਪੁੱਛੋ ਦਬਾਅ ਪਾ ਕੇ ਵੀ ਕਿਤੇ ਖਾਤੇ 'ਚ ਉਹਨੇ ਪੈਸੇ ਤਾਂ ਨਹੀਂ ਉਡਾ ਤੇ, ਸਾਡੇ ਖਾਤੇ 'ਚ ਤੇਰਾਂ ਲੱਖ ਰੁਪਈਆ ਸੀ, ਸਾਡੇ ਇੱਕ ਰੁਪਈਆ ਨਹੀਂ ਰਹਿ ਗਿਆ ਖਾਤੇ 'ਚ, ਜਮਾਂ ਜ਼ੀਰੋ ਬੈਲੈਂਸ ਹੋ ਗਿਆ। ਟੀਚਰ ਨੇ ਹੁਣ ਅਸ਼ੂ ਯਾਦਵ ਦੀ ਮਾਂ ਦੀ ਗੱਲ ਸੁਣ ਕੇ ਅਸ਼ੂ ਯਾਦਵ ਨੂੰ ਪੁੱਛਿਆ ਮਾੜਾ ਜਿਹਾ ਪ੍ਰੈਸ਼ਰ ਪਾ ਕੇ ਵੀ ਕਾਕਾ, ਤੂੰ ਮੋਬਾਈਲ 'ਚ ਕੋਈ ਗੇਮਾਂ ਗੂਮਾਂ ਖੇਡਦਾ ਸੈਂ ਤੇ ਦੱਸ ਉਹ ਤੇਰਾਂ ਲੱਖ ਰੁਪਈਆ ਤੂੰ ਕਿੱਧਰ ਉਡਾਤਾ, ਵੀ ਤੇਰੀ ਮਾਂ ਦਾ ਫੋਨ ਹੈ, ਤੇਰੇ ਘਰ ਦੇ ਪੁੱਛਦੇ ਪਏ ਆ। ਚਲੋ ਜੀ, ਉੱਥੇ ਇਹ ਜਵਾਕ ਤੇਰਾਂ ਸਾਲਾਂ ਦਾ ਪੈਰਾਂ ਤੇ ਪਾਣੀ ਨਹੀਂ ਪੈਣ ਦਿੰਦਾ। ਇਹ ਕਹਿੰਦਾ ਜੀ ਮੈਨੂੰ ਨਹੀਂ ਪਤਾ, ਮੈਂ ਕੁਛ ਨਹੀਂ ਕੀਤਾ, ਮੈਂ ਕੁਛ ਨਹੀਂ ਕੀਤਾ। ਚਲੋ ਜੀ, ਟਿਊਸ਼ਨ ਵਾਲੇ ਸਰ ਨੂੰ ਤਾਂ ਝੂਠ ਝਾੜ ਮਾਰ ਕੇ ਘਰੇ ਆ ਜਾਂਦਾ ਹੁਣ, ਪਰ ਇਹਦੇ ਜਵਾਕ ਦੇ ਹੁਣ ਦਿਲ 'ਚ ਡਰ ਬਹਿ ਜਾਂਦਾ ਵੀ ਤੇਰਾਂ ਲੱਖ ਰੁਪਈਆ ਉਡਾਤਾ ਮੈਂ, ਮੇਰੇ ਹੁਣ ਮਾਂ ਪਿਓ ਨੂੰ ਪਤਾ ਲੱਗ ਗਿਆ ਤੇ ਹੁਣ ਪਤਾ ਨਹੀਂ ਮੇਰੇ ਨਾਲ ਕੀ ਕਰਨਗੇ ਕੀ ਨਹੀਂ ਕਰਨਗੇ। ਕੁਛ ਉਹਦੇ ਦਿਮਾਗ ਤੇ ਵੀ ਟੈਨਸ਼ਨ ਹੋ ਗਈ ਵੀ ਮੇਰੇ ਪਿਓ ਨੇ ਜ਼ਮੀਨ ਵੇਚ ਕੇ ਪੈਸੇ ਰੱਖੇ ਸੀਗੇ, ਵੀ ਮੈਂ ਤੇਰਾਂ ਲੱਖ ਰੁਪਈਆ ਗੇਮ 'ਚ ਉਡਾ ਬੈਠਾ, ਹੁਣ ਮੈਂ ਕੀ ਕਰਾਂ, ਕਿਹੜਾ ਮੂੰਹ ਲੈ ਕੇ ਮਾਂ ਪਿਓ ਦੇ ਮੂਹਰੇ ਜਾਵਾਂ। ਚਲੋ ਜੀ, ਇਹ ਮੁੰਡਾ ਟਿਊਸ਼ਨ ਤੋਂ ਆਉਂਦਾ, ਆਉਂਦਿਆਂ ਸਾਰ ਇਹ ਚੁਬਾਰੇ ਚੜ੍ਹ ਜਾਂਦਾ ਕਿਤਾਬ ਫੜ ਕੇ। ਜਦੋਂ ਚੁਬਾਰੇ ਚੜ੍ਹ ਜਾਂਦਾ ਤੇ ਜਾ ਕੇ ਅੰਦਰੋਂ ਕੁੰਡਾ ਮਾਰ ਲੈਂਦਾ। ਚਲੋ ਜੀ, ਮਾਂ ਪਿਓ ਨੂੰ ਐ ਸੀ ਵੀ ਚਲ ਉੱਤੇ ਬਹਿ ਕੇ ਪੜ੍ਹਦਾ ਪਿਆ, ਕੋਈ ਗੱਲ ਨਹੀਂ। ਪਰ ਇਹ ਦੋਨੇ ਜੀ ਆਪਸ 'ਚ ਲੜੋ ਕਲੇਸ਼ ਲੜੋ ਕਲੇਸ਼ ਨਾਲ ਚੱਲੀ ਜਾਂਦਾ ਸੀਗਾ ਵੀ ਤੂੰ ਜਵਾਕ ਨੂੰ ਮੋਬਾਈਲ ਫੜਾ ਛੱਡਦੀ ਸੀਗੀ। ਹੁਣ ਹਜੇ ਵੀ ਇਹਨਾਂ ਨੂੰ ਇਹ ਨਹੀਂ ਯਕੀਨ ਹੋ ਰਿਹਾ ਸੀ ਵੀ ਸਾਡੇ ਮੁੰਡੇ ਨੂੰ ਪੈਸੇ ਉਡਾ ਤੇ। ਚਲੋ ਜੀ, ਰੋਟੀ ਪਾਣੀ ਪੱਕ ਜਾਂਦਾ, ਨੌ ਵਜੇ ਦਾ ਟਾਈਮ ਹੋ ਜਾਂਦਾ।
ਤੇ ਇਹ ਆਵਾਜ਼ਾਂ ਮਾਰਦੇ ਵੀ ਆ ਜਾ ਪੁੱਤ, ਰੋਟੀ ਖਾ ਲਾ, ਥੱਲੇ ਆ ਜਾ, ਰੋਟੀ ਖਾ ਲਾ। ਹੁਣ ਪੁੱਤ ਕਿੱਥੋਂ ਆਵੇ? ਚਲੋ ਜੀ, ਜਵਾਕੜੀ ਨੂੰ ਘੱਲਦੇ, ਜਾਣੀ ਕਿ ਅਸ਼ੂ ਜਾਦੂ ਦੀ ਭੈਣ ਨੂੰ ਘੱਲਦੇ ਵੀ ਜਾ ਤੂੰ ਵੀਰੇ ਨੂੰ ਬੁਲਾ ਕੇ ਲਿਆ। ਉਹ ਦਰਵਾਜ਼ਾ ਦਰੂਜਾ ਖੜਕਾਉਂਦੀ, ਅੰਦਰੋਂ ਦਰਵਾਜ਼ਾ ਕੋਈ ਨਹੀਂ ਖੋਲਦਾ। ਮੁੜ ਕੇ ਉਹ ਖਿੜਕੀ ਥਾਣੀ ਵੇਂਹਦੀ ਆ, ਵੇਖ ਕੇ ਉਹ ਕੁੜੀ ਦੀਆਂ ਚੀਕਾਂ ਨਿਕਲ ਜਾਂਦੀਆਂ ਨੇ। ਉਹ ਕਹਿੰਦੀਆਂ ਨੇ ਵੀਰਾ ਤਾਂ ਪੱਖੇ ਨਾਲ ਫਾਹ ਲਈ ਬੈਠਾ, ਵੀ ਉਹ ਤਾਂ ਖਤਮ ਹੋ ਗਿਆ। ਚਲੋ ਜੋ ਕੁੜੀ ਚੀਕਾਂ ਮਾਰਦੀ ਥੱਲੇ ਆਉਂਦੀ ਆ, ਮਾਂ ਪਿਓ ਭੱਜ ਕੇ ਉੱਪਰ ਜਾਂਦਾ ਖਿੜਕੀ ਥਾਣੀ ਵੇਖ ਕੇ। ਮਾਂ ਪਿਓ ਦੇ ਵੀ ਹੱਥਾਂ ਪੈਰ ਠੰਡੇ ਹੋ ਗਏ ਵੀ ਆਹ ਕੀ ਬਣ ਗਿਆ, ਵੀ ਇੱਕੋ ਜਵਾਕ ਸੀ ਉਹ ਵੀ ਮਰ ਗਿਆ, ਕੀ ਬਣ ਗਿਆ। ਚੀਕ ਚੰਘਿਆੜਾ ਪੈ ਗਿਆ, ਆਂਢ ਗੁਆਂਢ ਇਕੱਠਾ ਹੋ ਗਿਆ, ਬੂਹਾ ਭੰਨਿਆ, ਲਾਸ਼ ਨੂੰ ਕੱਢਿਆ, ਪੁਲਿਸ ਆ ਗਈ, ਪੁਲਿਸ ਨੇ ਲਾਸ਼ ਨੂੰ ਆਪਦੇ ਕਬਜ਼ੇ 'ਚ ਲੈ ਲਿਆ। ਪੋਸਟਮਾਰਟਮ ਦੀ ਰਿਪੋਰਟ ਆ ਗਈ ਵੀ ਹਾਂ, ਫਾਹ ਲੈ ਕੇ ਮਰਿਆ। ਮੁੜ ਕੇ ਉਹ ਖਬਰ ਪਿੰਡ 'ਚ ਫੈਲ ਗਈ, ਪਿੰਡ 'ਚੋਂ ਮੁੜ ਕੇ ਉਹ ਖਬਰ ਸ਼ਹਿਰ 'ਚ, ਤਹਿਸੀਲ 'ਚ, ਮੁੜ ਕੇ ਹੌਲੀ ਹੌਲੀ ਸਾਰੀ ਯੂਪੀ ਦੇ ਵਿੱਚ ਉਹ ਖਬਰ ਫੈਲ ਗਈ ਕਿ ਤੇਰਾਂ ਸਾਲਾਂ ਦਾ ਜਵਾਕ ਗੇਮ ਖੇਡਦਾ ਸੀਗਾ ਤੇ ਗੇਮ ਦੇ ਵਿੱਚ ਉਹ ਪੈਸੇ ਲਾਈ ਗਿਆ, ਪੈਸੇ ਲਾ ਲੂ ਕੇ ਗੇਮਾਂ 'ਚ ਖਰੀਦ ਖਰੀਦ ਕੇ ਖੇਡਦਾ ਰਿਹਾ ਸਾਰਾ ਸਿਸਟਮ, ਤੇ ਚਾਰਾਂ ਪੰਜਾਂ ਮਹੀਨਿਆਂ ਵਿੱਚ ਉਹ ਜਵਾਕ ਨੇ ਤੇਰਾਂ ਲੱਖ ਰੁਪਈਆ ਉਡਾਤਾ ਤੇ ਪਿਓ ਨੇ ਉਹ ਜ਼ਮੀਨ ਵੇਚ ਕੇ ਪੈਸੇ ਬੈਂਕ 'ਚ ਧਰੇ ਹੋਏ ਸੀ। ਇਸ ਕਰਕੇ ਭਰਾਵੋ, ਜੇਕਰ ਤੁਸੀਂ ਆਪਣੇ ਜਵਾਕਾਂ ਨੂੰ ਮੋਬਾਈਲ ਦੇਣਾ ਤਾਂ ਸਭ ਤੋਂ ਪਹਿਲਾਂ ਇਹ ਕੋਸ਼ਿਸ਼ ਕਰੋ ਕਿ ਜਿਹੜਾ ਮੋਬਾਈਲ ਤੁਸੀਂ ਆਪਣੇ ਜਵਾਕ ਨੂੰ ਦੇ ਰਹੇ ਹੋ, ਜਾਂ ਤਾਂ ਉਹਦੀ ਸਿਮ ਨਵਾਂ ਪਾ ਦਿਓ, ਉਹ ਤੁਹਾਡੇ ਕਿਸੇ ਵੀ ਬੈਂਕ ਖਾਤੇ ਨਾਲ ਨਹੀਂ ਜੁੜਿਆ ਹੋਣਾ ਚਾਹੀਦਾ, ਨਾ ਉਹ ਤੇ ਗੂਗਲ ਪੇ ਚੱਲਦਾ ਹੋਣਾ ਚਾਹੀਦਾ, ਨਾ ਕੋਈ ਬੈਂਕ ਦੀ ਨੈਟ ਬੈਂਕਿੰਗ ਚੱਲਦੀ ਹੋਣੀ ਚਾਹੀਦੀ ਹੈ। ਤੇ ਉਸ ਤੋਂ ਵੱਡਾ ਪਰਹੇਜ਼ ਇਹ ਕਰੋ ਕਿ ਜਵਾਕ ਨੂੰ ਮੋਬਾਈਲ ਤੋਂ ਦੂਰ ਹੀ ਰੱਖੋ। ਬਹੁਤ ਸਾਰੇ ਘਰਾਂ ਦੇ ਹਾਲਾਤ ਨੇ ਕਿ ਜਵਾਕ ਸਕੂਲੋਂ ਆਉਂਦਿਆਂ ਸਾਰ ਮੋਬਾਈਲ ਦਾ ਖਹਿੜਾ ਨਹੀਂ ਛੱਡਦੇ, ਧੜਾ ਧੜ ਗੇਮਾਂ ਖੇਡਦੇ ਆ, ਧੜਾ ਧੜ ਗੇਮਾਂ ਖੇਡਦੇ ਆ। ਬਹੁਤ ਸਾਰੀਆਂ ਗੇਮਾਂ ਪੇਡ ਖੇਡੀਆਂ ਜਾਂਦੀਆਂ ਨੇ ਜਿਨ੍ਹਾਂ 'ਚ ਪੈਸੇ ਲਾਏ ਜਾਂਦੇ ਆ। ਮੁੜ ਕੇ ਜਵਾਕਾਂ ਨੂੰ ਉਹ ਚੀਜ਼ ਦਾ ਚਸਕਾ ਪੈ ਜਾਂਦਾ ਤੇ ਜਵਾਕ ਮੁੜ ਕੇ ਧੜਾ ਧੜ ਪੈਸੇ ਖਾਤਿਆਂ 'ਚ ਉਡਾ ਕੇ ਖਾਤੇ ਵਿਹਲੇ ਕਰ ਦਿੰਦੇ ਆ। ਕਈ ਮਾਂ ਪਿਓ ਦੇ ਨਾਲ ਇਹ ਘਟਨਾਵਾਂ ਵਾਪਰੀਆਂ ਨੇ। ਇਸ ਕਰਕੇ ਅਵੇਅਰ ਹੋ ਜਾਓ, ਆਪਣੇ ਜਵਾਕਾਂ ਨੂੰ ਸਮਝਾਓ, ਆਪਣੇ ਜਵਾਕਾਂ ਤੇ ਧਿਆਨ ਰੱਖੋ ਤੇ ਜਵਾਕਾਂ ਨੂੰ ਮੋਬਾਈਲ ਦੇਣ ਤੋਂ ਵੱਧ ਤੋਂ ਵੱਧ ਪਰਹੇਜ਼ ਕਰੋ, ਜਵਾਕਾਂ ਨੂੰ ਮੋਬਾਈਲ ਤੋਂ ਦੂਰ ਰੱਖੋ। ਕਿਤੇ ਤੁਹਾਡੇ ਘਰ ਦੇ ਵਿੱਚ ਇਹੋ ਜਿਹੀ ਕੋਈ ਅਣਹੋਣੀ ਨਾ ਵਾਪਰ ਜੇ। ਮੁੜ ਕੇ ਜਵਾਕ ਡਰਦੇ ਕਈ ਵਾਰੀ ਗਲਤ ਸਟੈਪ ਚੱਕ ਲੈਂਦੇ ਹੁੰਦੇ ਆ। ਸਾਡਾ ਮਕਸਦ ਲੋਕਾਂ ਨੂੰ ਸੁਚੇਤ ਕਰਨਾ ਆ, ਅਵੇਅਰ ਕਰਨਾ ਆ। ਅਸੀਂ ਕਿਸੇ ਦੇ ਮਨ ਨੂੰ ਠੇਸ ਨਹੀਂ ਪਹੁੰਚਾਉਣਾ ਚਾਹੁੰਦੇ। ਤੇ ਵੀਡੀਓ ਦੇਖਣ ਦਾ ਬਹੁਤ ਬਹੁਤ ਧੰਨਵਾਦ।